ਖੂੰਟਿਆਂ ਤੇ ਬੰਨ੍ਹ ਕੇ ਰੁਮਾਲ ਮਿੱਤਰੋ, ਤਾਲਾਂ ਮਿਲਾ ਕੇ ਸਾਰੇ।
ਤੂੰ ਪੱਟ ਦੇ ਭੜਥੂ, ਓ ਆਈ ਵਿਸਾਖੀ ਸੋਹਣਿਆ, ਤੂੰ ਪੱਟ ਦੇ ਭੜਥੂ। ਓ ਢੋਲ ਨੇ।
ਜੀ ਸਰਪੰਚ ਸਾਹਿਬ, ਵਿਸਾਖੀ ਦੇ ਸ਼ੁੱਭ ਤਿਉਹਾਰ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਗਿੰਦਰ ਸਿੰਘ, ਸਰਪੰਚ ਪਿੰਡ ਨੰਗਲ ਬੁੱਟਰ ਤੋਂ ਆਪਣੇ ਵੱਲੋਂ ਤੇ ਆਪਣੇ ਪੂਰੇ ਪਰਿਵਾਰ ਵੱਲੋਂ, ਸ੍ਰੀ ਐਮਐਲਏ ਸੈਰੀ ਕਲਸੀ ਸਾਹਿਬ ਜੀ ਵੱਲੋਂ ਪੂਰੇ ਦੇਸ਼ ਨੂੰ ਵਿਸਾਖੀ ਦੇ ਸ਼ੁੱਭ ਦਿਹਾੜੇ ਤੇ ਪੂਰੇ ਦੇਸ਼ ਵਾਸੀਆਂ, ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਮੈਂ ਅਰਦਾਸ ਕਰਦਾ ਵਾਂ ਕਿ ਹਰ ਪਰਿਵਾਰ ਤੇ ਵਿਸਾਖੀ ਦਾ ਦਿਹਾੜਾ ਖੁਸ਼ੀਆਂ ਭਰਿਆ ਆਵੇ। ਔਰ ਆਪ ਜੀ ਨੂੰ ਪਤਾ ਕਿ ਇਸ ਦਿਨ ਖਾਲਸਾ ਪੰਥ ਦੀ ਸਾਜਨਾ ਹੋਈ ਹੈ, ਜੋ ਕਿ ਪੂਰੇ ਸਮੁੱਚੇ ਦੇਸ਼ ਦੇ ਵਿੱਚ, ਪੂਰੇ ਪ੍ਰਦੇਸ਼ਾਂ ਦੇ ਵਿੱਚ ਖਾਲਸਾ ਪੰਥ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾਂਦੀ ਹੈ। ਇਸ ਦਿਨ ਤੁਹਾਨੂੰ ਪਤਾ ਹੈ ਕਿ ਮਤਲਬ ਕਣਕ ਦੀ ਵਾਢੀ ਵੀ ਇਸ ਟਾਈਮ ਤੇ ਕਿਸਾਨਾਂ ਦੀ ਪੈਂਦੀ ਹੈ ਤੇ ਕਿਸਾਨਾਂ ਦੇ ਚਿਹਰੇ ਤੇ ਵੀ ਬੜੀ ਰੌਣਕ ਹੁੰਦੀ ਹੈ। ਸੋ ਮੈਂ ਦੁਬਾਰਾ ਪਿੰਡ ਨੰਗਲ ਬੁੱਟਰ ਦੀ ਸਮੁੱਚੀ ਪੰਚਾਇਤ ਵੱਲੋਂ ਇਲਾਕਾ ਨਿਵਾਸੀਆਂ, ਨਗਰ ਨਿਵਾਸੀਆਂ ਨੂੰ ਵਿਸਾਖੀ ਦੇ ਸ਼ੁੱਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।